ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ। ਅੱਜ ਪਹੁੰਚ ਚੁੱਕੇ ਆਪਾਂ Kotkapura Dog Show ਤੇ। ਤੇ dog show ਦੇ ਵਿੱਚ ਬਹੁਤ ਹੀ ਭੀੜ ਹੈ। ਤੇ ਆਪਣਾ ਚੈਨਲ ਹੈ YouTube ਤੇ Rk59 kennel, ਤੇ ਆਪਣਾ ਪੇਜ ਹੈ ਜੀ ਰਵੀ ਧੂਰੀ ਵਾਲਾ Facebook ਤੇ। ਤੇ ਆਪਣੇ ਪੇਜ ਤੇ ਨਵੇਂ ਹੋ ਤਾਂ ਉਹਨੂੰ Follow ਕਰੋ, ਜੇ ਆਪਣੇ YouTube channel ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਤੇ ਹੋਰ ਵੀਡੀਓ ਦੇਖਣ ਵਾਸਤੇ ਆਪਾਂ ਨੂੰ ਕਮੈਂਟ ਕਰੋ। ਤੇ ਬਾਕੀ ਤੁਹਾਨੂੰ ਆਲ dog show ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਤੁਹਾਨੂੰ ਮੈਂ ਦਿਖਾਈ ਦੇਵਾਂ, ਬਹੁਤ ਭੀੜ ਹੈ dog show ਦੀ, ਠੀਕ ਹੈ ਨਾ। ਇੱਧਰੋਂ ਇੱਧਰੋਂ ਮਾਰਕੀਟ ਸਟਾਰਟ ਹੋ ਕੇ ਉਹ ਪਰਾਂ ਤੱਕ ਹੈ, ਤੇ ਅੰਦਰ dog show ਚੱਲ ਰਿਹਾ, ਜੱਜਮੈਂਟ ਹੋ ਰਹੀ ਹੈ, ਠੀਕ ਹੈ ਨਾ। ਤੇ ਆਪਾਂ Puppy ਮਾਰਕੀਟ ਵੀ ਤੁਹਾਨੂੰ ਦਿਖਾਉਂਦੇ ਆ ਤੇ dog show ਬਾਰੇ ਵੀ ਦੱਸਦੇ ਆ, ਠੀਕ ਹੈ ਨਾ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਹੀ ਗਏ dog show ਤੇ?
ਹਾਂਜੀ ਹਾਂਜੀ ਵੀਰ ਜੀ।
ਕੀ ਕੁਝ ਲੈਤਾ ਵੀਰ?
ਵੀਰੇ ਲੈਬਰੇ ਮੇਲ ਆ ਜੀ, ਛੋਟੀ ਦੇ ਮੇਲ ਆ ਜੀ।
ਲੈਬਰੇ ਦੇ Puppy ਨੇ ਜੀ, ਦੇਖੋ ਕੁਆਲਿਟੀ ਵਾਈਜ਼ ਤੁਸੀਂ ਚੈੱਕ ਹੀ ਕਰ ਸਕਦੇ ਹੋ। ਭਾਜੀ ਘੁਮਾ ਕੇ ਦਿਖਾਈਓ।
ਲਓ ਵੀਰ ਜੀ।
ਭਾਜੀ ਆਪਣਾ ਇਹ ਦੱਸ ਦਿਓ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਆਪਣਾ?
ਆਪਣਾ ਆਲ ਬਰੀਡ 'ਚ ਕੰਮ ਹੈ ਵੀਰ ਜੀ।
ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ।
ਹਾਂਜੀ ਹਾਂਜੀ।
ਤੇ ਬਾਈ ਜੀ ਦੇ ਨਾ ਇਸ ਟਾਈਮ ਸੀਗੇ ਲੈਬ ਦੇ ਤੇ ਸਿਰਜੂ ਦੇ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ ਆਪਾਂ। ਬਾਈ ਜੀ ਉਹ ਕੀ ਪ੍ਰਾਈਸ ਹੈ ਤੇ ਕੀ ਏਜ ਹੈ ਬੱਚਿਆਂ ਦੀ?
ਵੀਰੇ ਏਜ ਬੱਚਿਆਂ ਦੇ 40 40 ਦਿਨ ਦੀ, ਫੁੱਲ ਹੈਵੀ ਆ ਜੀ।
ਠੀਕ ਹੈ ਜੀ।
13-13 ਹਜ਼ਾਰ ਮੇਲ ਦਾ ਜੀ ਪ੍ਰਾਈਸ ਆ ਜੀ।
ਫੀਮੇਲ ਦਾ ਭਾਜੀ?
ਫੀਮੇਲ ਦਾ ਭਾਈ 7000 ਜੀ।
7000 ਰੁਪਈਆ। ਤੇ ਬਾਈ ਜੀ ਉਹ ਬਾਕੀ ਕਲਰ ਦੇ ਵਿੱਚ, ਆਲ ਕਲਰ ਦੇ ਵਿੱਚ ਬੱਚੇ ਮਿਲ ਜਾਂਦੇ ਨੇ?
ਹਾਂਜੀ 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 ਵੀਰੇ, ਕਿਹੜੀ ਵੀ ਕਲਰ ਚ ਲੈ ਲਿਓ ਜੀ, ਹਰ ਕਲਰ ਚ ਮਿਲ ਜਾਣੇ, ਹਰ ਇੱਕ ਬਰੀਡ ਚ ਮਿਲ ਜਾਣਗੇ ਵੀਰੇ।
ਠੀਕ ਹੈ, ਠੀਕ ਹੈ ਭਾਜੀ। ਤੇ ਬਾਕੀ ਭਾਜੀ ਆਪਣੀ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਪਾਂ ਨੂੰ ਬੱਚਾ ਇਸ ਟਾਈਮ ਮਿਲ ਜਾਂਦਾ ਤੁਹਾਡੇ ਲਵੇ, ਇਸ ਟਾਈਮ ਅਵੇਲੇਬਲ ਨੇ ਜਿਹੜੇ?
ਵੀਰੇ ਆਹ ਆਪਣੇ ਕੋਲ ਸ਼ਿਡਜੂ ਆ ਜੀ ਆਪਣੇ ਕੋਲ।
ਸਿਰਜੂ ਦੇ ਬੱਚੇ ਨੇਗੇ ਭਾਜੀ। ਕੀ ਪ੍ਰਾਈਸ ਹੈ ਤੇ ਕੀ ਏਜ ਹੈ ਭਾਜੀ?
ਭਾਈ ਇਹ ਇਹਨਾਂ 35 35 ਦਿਨ ਦੇ ਆ ਜੀ, ਪ੍ਰਾਈਸ ਉਹਦਾ 12 12,000 ਜੀ।
ਘੁਮਾ ਕੇ ਦਿਖਾ ਦਿਓ ਬਾਈ ਜੀ ਬੱਚੇ। ਬਾਕੀ ਬੱਚੇ ਵੀਰੇ ਜੇ ਦੇਖ ਹੀ ਸਕਦੇ ਹੋ ਤੁਸੀਂ ਕੁਆਲਿਟੀ ਵਾਈਜ਼, ਬਾਈ ਕੀ ਬਾਈ ਦੇ ਨਾਲ ਆਲ ਡਿਲੀਵਰੀ ਇੰਡੀਆ ਕਰਦੇ ਨੇਗੇ, ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
8288827209 ਵੀਰੇ।
ਠੀਕ ਹੈ ਬਾਈ ਜੀ, ਲੋਕੇਸ਼ਨ ਕੀ ਪੈ ਜਾਂਦੀ ਹੈ?
ਆਪਣਾ ਖਾਸ ਲੁਧਿਆਣਾ ਹੀ ਹੈ ਸਰ।
ਖਾਸ ਲੁਧਿਆਣਾ ਜੀ।
ਹਾਂਜੀ।
ਤੇ ਬਾਈ ਜੀ ਦਾ ਨਾ ਨੰਬਰ ਨੀਚੇ ਵੀਡੀਓ ਚੱਲਦਾ ਰਹੇਗਾ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ
ਓਕੇ ਬਾਈ ਜੀ, ਬਾਕੀ ਆਪਣਾ ਕੋਈ ਸਬਸਕ੍ਰਾਈਬਰ ਜਾਂ ਫੋਲੋਵਰ ਆਂਦਾ ਆ ਤਾਂ ਉਹਦਾ ਮਾਣ ਤਾਣ ਵੀਰੇ?
ਵੀਰੇ, ਤੁਹਾਡਾ ਜਿਹੜੇ ਤੁਹਾਡੇ ਚੈਨਲ ਤੋਂ ਕਾਲ ਕਰਕੇ ਆਊਗਾ ਆਪਾਂ ਕਰ ਦਾਂਗੇ ਵੀਰ ਜੀ।
ਠੀਕ ਹੈ ਵੀਰੇ। ਬਾਕੀ ਬਾਈ ਜੀ ਨਾ ਮਾਨਦਾਨ ਵੀ ਕਰ ਦੇਣਗੇ, ਕੋਈ ਡਿਸਕਾਊਂਟ ਜਾਂ ਕੋਈ ਹੋਰ ਵੀ ਬਾਈ ਤੋਂ ਜਿਹੜੀ ਵੀ ਕੁਝ ਹੋ ਸਕੂਗਾ ਉਵੇਂ ਕਰ ਦੇਣਗੇ ਬਾਈ ਜੀ।
ਹਾਂਜੀ ਹਾਂਜੀ। ਜਿਹੜਾ ਆਪਣੇ ਚੈਨਲ ਤੋਂ ਆਊਗਾ ਵੀਰ ਜੀ, ਨਾਲ ਲੈ ਕੇ ਆਊਗਾ ਜੀ, ਉਹਦਾ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ ਵੀਰੇ, thank you ਵੀਰੇ।
Thank you ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ।
ਆਈ ਗਏ dog show ਤੇ?
ਹਾਂਜੀ ਹਾਂਜੀ ਬਾਈ ਜੀ।
ਕੀ ਕੁਛ ਲਿਆਤਾ ਵੀਰੇ?
ਵੀਰੇ ਆਪਣੇ ਕੋਲ ਰਿਟਰੀਵਰ ਹੈ ਜੀ, ਸੁਪਰ ਕੁਆਲਿਟੀ ਦੇ ਵਿੱਚ।
ਦੇਖੋ ਬਾਈ ਜੀ ਬੱਚਾ ਦੇਖੋ, ਬਾਈ ਜੀ ਨੂੰ ਨਾ ਦੋ ਹੱਥਾਂ ਨਾਲ ਬੱਚਾ ਘੁਮਾਉਣਾ ਪੈ ਰਿਹਾ, ਇੰਨਾ ਬੱਚਾ ਹੈਵੀ ਹੈ। ਬਾਈ ਜੀ ਏਜ ਦੱਸ ਦਿਓ ਤੇ ਬੱਚੇ ਦਾ ਪ੍ਰਾਈਸ ਦੱਸ ਦਿਓ ਬਾਈ ਜੀ।
ਬੱਚਾ ਵੀਰੇ 40 ਡੇਜ਼ ਦਾ ਜੀ।
ਠੀਕ ਹੈ ਜੀ, 20,000 ਰੁਪਏ ਦੇ ਦਾਂਗੇ।
ਇਹ 20,000 ਰੁਪਏ ਦਾ ਦੇ ਦਾਂਗੇ। ਹਾਂਜੀ।
ਤੇ ਬਾਕੀ ਨੀਚੇ ਟੋਏ ਦੇ ਕਲਚਰ ਦੇ ਬੱਚੇ ਨੇਗੇ, ਠੀਕ ਹੈ ਨਾ, ਟੋਏ ਪਾਉਣ ਦੇ ਬੱਚੇ ਵੀ ਨੇਗੇ। ਆਹ ਟੋਏ ਵਾਲਾ ਬੱਚਾ ਚੱਕਿਓ ਬਾਈ ਜੀ, ਵਾਈਟ ਕਰੀਮ।
ਦੇਖੋ ਭਾਜੀ ਬੱਚਾ, ਭਾਜੀ ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਕੁਆਲਿਟੀ ਹੈ ਬਾਈ ਜੀ। ਬਾਈ ਜੀ, ਕਿੰਨੀ ਏਜ ਹੈ ਬੱਚੇ ਦੀ ਜੀ?
ਇਹ 50 ਦਿਨ ਦਾ ਹੋ ਗਿਆ ਜੀ।
50 ਦਿਨ ਦਾ ਬੱਚਾ ਜੀ। ਬਾਈ ਜੀ, ਮੇਲ ਹੈ ਫੀਮੇਲ ਹੈ?
ਮੇਲ ਹੈ ਜੀ, ਮੇਲ।
ਮੇਲ ਹੈ ਜੀ। ਕੀ ਪ੍ਰਾਈਸ ਦੇ ਵਿੱਚ ਹੈ ਭਾਜੀ?
ਮੇਲ ਦੇ ਦਾਂਗੇ ਵੀਰੇ 25,000।
25,000 ਦਾ। ਤੇ ਬਾਈ ਜੀ ਫੀਮੇਲ ਦਾ?
ਫੀਮੇਲ ਦੇ ਦਾਂਗੇ 20,000 ਦੀ ਵੀਰੇ।
20,000 ਦੀ। ਬਾਈ ਜੀ, ਇਹ KCI ਜਾਂ ਨਾਨ KCI?
ਇਹ ਨਾਨ ਕੇਸੀ ਹੈ ਵੀਰੇ, With KC ਵੀ ਆਪਣੇ ਕੋਲ ਅਵੇਲੇਬਲ ਨੇਗੇ, ਹੁਣ ਕਰਨੇ ਆ ਉਹ ਦੇ ਦਾਂਗੇ ਵੀਰੇ 50,000 ਦਾ ਵਿਦ ਕੇਸੀ।
ਨਾਨ KCI। ਹਾਂਜੀ, ਉਹ ਕਿੰਨੇ ਦਾ? 50,000 ਦਾ ਵਿਦ KCI।
ਉਹ ਰੀਅਲ ਟੋਏ ਪੌਮ ਜਿਹੜੇ ਕਹਿੰਦੇ ਨੇ ਆਪਾਂ, ਟੀ ਕੱਪ ਸਾਈਜ਼ ਆ ਜੀ।
ਰੀਅਲ, ਜਿਵੇਂ ਟੀ ਕੱਪ ਸਾਈਜ਼ ਕਹਿ ਦਈਏ ਆਪਾਂ, ਟੀ ਕੱਪ ਸਾਈਜ਼ ਕਹਿ ਦਈਏ। ਬਾਕੀ ਬਾਈ ਜੀ, ਆਪਣੇ ਲਈ ਕਲਰ ਕਿਹੜੇ ਕਿਹੜੇ ਬੱਚੇ ਮਿਲ ਜਾਂਦੇ ਆ?
ਔਰੇਂਜ, ਬਲੈਕ, ਜਿਹੜਾ ਵੀ ਕਹੋਗੇ ਮਿਲ ਜੂਗਾ ਵੀਰੇ, ਹਰ ਟਾਈਮ ਤੇ ਅਵੇਲੇਬਲ ਹੀ ਹੁੰਦੇ ਆ
ਠੀਕ ਹੈ ਵੀਰ ਜੀ। ਤੇ ਬਾਈ ਜੀ, ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਵੀਰੇ। ਮੇਨ ਤਾਂ ਆਪਣਾ ਟੋਏ ਦੇ ਵਿੱਚ ਹੀ ਆ, ਮੇਨ ਟੋਏ ਹੋ ਗਿਆ, ਸਿੱਧੂ ਹੋ ਗਿਆ ਤੇ ਗੋਲਡਨ ਰਿਟਰੀਵਰ ਹੋ ਗਿਆ, ਇਹ ਸਪੈਸ਼ਲ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਪੈਸ਼ਲਟੀ ਹੈ ਤੁਹਾਡੀ, ਠੀਕ ਹੈ ਨਾ। ਤੇ ਬੱਚੇ ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਕੁਆਲਿਟੀ ਵਾਈਜ਼ ਬੱਚਾ ਦੇਖੋ, ਦੇਖ ਹੀ ਸਕਦੇ ਹੋ ਬੱਚੇ ਭਾਜੀ। ਬਾਕੀ ਭਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਆਪਣੀ ਲੁਧਿਆਣਾ ਜੀ, ਪਿੰਡ ਖੰਡੂਰ,
ਲੁਧਿਆਣਾ। ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਬਾਈ ਜੀ?
9914997864।
ਠੀਕ ਹੈ ਬਾਈ ਜੀ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਜੀ ਆਪਣੀ?
ਹਾਂਜੀ ਹਾਂਜੀ ਹਾਂਜੀ
ਬਾਈ ਜੀ ਦਾ ਨਾ ਨੰਬਰ ਨੀਚੇ ਵੀਡੀਓ ਦੇ ਵਿੱਚ ਚੱਲਦਾ ਰਹੂਗਾ ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਹੈ ਤੇ ਬਾਈ ਦੀ ਲੋਕੇਸ਼ਨ ਲੁਧਿਆਣਾ ਪੈ ਜਾਂਦੀ ਹੈ ਖਾਸ। ਤੇ ਬਾਕੀ ਬਾਈ ਜੀ, thank you ਜੀ।
ਹਾਂਜੀ। Welcome ਜੀ, welcome.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਜੀ।
ਆਈ ਗਏ ਅੱਜ ਕੁੱਪਲੇ, ਛੱਡਿਆ ਨਾ ਕਰੋ ਕੋਈ ਵੀ ਸ਼ੋ।
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਜੀ ਲੈ ਕੇ ਆਏ ਨੇ ਬੀਗਲ ਦੇ ਬੱਚੇ ਨਾ, ਬਹੁਤ ਹੀ ਸਵੀਟ ਕੁਆਲਿਟੀ ਦੇ। ਜਿਵੇਂ ਦੇ ਕਹਿੰਦੇ ਨਾ ਵੀ ਆਪਣੀ ਸਬਸਕ੍ਰਾਈਬਰ ਕਹਿ ਰਹੇ ਸੀ, ਕਹਿੰਦੇ ਤੁਸੀਂ ਬੀਗਲ ਦੇ ਬੱਚੇ ਬਹੁਤ ਘੱਟ ਦਿਖਾ ਰਹੇ ਹੋ, ਤਾਂ ਮੈਂ ਬਾਈ ਜੀ ਮਿਲੇ ਸੀ, ਮੈਂ ਕਿਹਾ ਬਾਈ ਜੀ ਨਾਲ ਚਲੋ ਬੀਗਲ ਦੇ ਬੱਚੇ ਦਿਖਾਏ ਜਾਣ। ਦੇਖੋ ਫੁੱਲ ਮਾਰਕਿੰਗ ਦੇ ਵਿੱਚ ਬੱਚੇ ਨੇਗੇ। ਤੇ ਇੱਕ ਤੁਹਾਨੂੰ ਮੈਂ ਦੱਸਣਾ ਚਾਹਾਂ, ਬੱਚੇ ਦੇ ਨਾ ਜਿਹੜੇ ਇਹਨਾਂ ਬੀਗਲ ਦੇ ਵਿੱਚ ਹੁੰਦਾ ਈਅਰ ਦਾ ਵਿੱਚ ਕੁਆਲਿਟੀ ਵਾਈਜ਼ ਇਸ ਤੋਂ ਪਤਾ ਲੱਗਦਾ ਆ, ਜਿਹੜਾ ਫੇਸ ਦੇ ਨਾਲ ਨਾ ਈਅਰ ਵੀ ਬਰਾਬਰ ਦਾ ਹੁੰਦਾ ਆ, ਉਹੀ ਬੱਚਾ ਅਸਲੀ ਕੁਆਲਿਟੀ ਦਾ ਤੇ ਓਰੀਜਨਲ ਦੇ ਵਿੱਚ ਹੁੰਦਾ ਆ। ਬਾਈ ਜੀ ਦੇਖ ਹੀ ਸਕਦੇ ਹੋ, ਟੇਲ ਵੀ ਦੇਖ ਸਕਦੇ ਹੋ ਤੇ ਬਾਈ ਦਾ ਕਲਰ ਵੀ ਦੇਖ ਸਕਦੇ ਹੋ ਬੱਚੇ ਦਾ।
ਇਹ ਸਟੇਲਾਂ
ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਲ ਬਰੀਡ ਹੈ ਵੀਰੇ, ਸਟਾਰਟ ਨੇ ਆਪਣੇ ਕੋਲ ਸਾਰੇ ਬੀਗਲ ਦੇ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਬੀਗਲ ਦੇ ਸਟੱਡ ਹੈ ਤੇ ਭਾਜੀ ਹਸਕੀ ਦੇ ਚੌਂ ਚੌਂ ਦੇ, ਠੀਕ ਹੈ ਨਾ, ਕਾਫੀ ਸਟੱਡਾਂ ਦੀ ਵਿੱਚ ਬਾਈ ਦੀ ਸਟੱਡ ਸਰਵਿਸ ਹੈ।
ਹਾਂ, ਹਸਕੀ ਹੋਇਆ ਚੋ ਚੋ ਫ੍ਰੈਂਚ ਬੁਲਡੌਗ।
ਤੇ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ ਹਾਂਜੀ। ਆਲ
ਤੇ ਬਾਈ ਜੀ ਆਪਣਾ ਮੈਨੂੰ ਦੱਸੋਗੇ ਹੁਣ ਇਹਦਾ ਕੀ ਪ੍ਰਾਈਸ ਹੈ, ਕੀ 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 ਕੁਛ ਹੈ ਇਹ?
ਮੇਲ 15,000 ਦਾ, ਫੀਮੇਲ 10,000।
ਫੀਮੇਲ 10,000 ਦੀ, ਮੇਲ 15,000 ਦਾ ਤੇ ਆਲ ਇੰਡੀਆ ਡਿਲੀਵਰੀ ਹੈ ਆਪਣੀ।
ਹਾਂਜੀ ਹਾਂਜੀ ਹਾਂਜੀ। ਆਲ
ਤੇ ਬਾਈ ਜੀ ਆਪਣਾ ਨੀਚੇ ਤੁਸੀਂ ਦੇਖ, ਮੈਂ ਕੈਮਰਾ ਮਾਰ ਕੇ ਦਿਖਾਈ ਦੇਵਾਂ ਬਾਈ ਜੀ ਲਵੇ ਫਿਲਹਾਲ ਇਹ ਸਟਾਕ ਪਿਆ ਆ, ਕਲਚਰ ਪਾਉਣ ਦੇ ਬੱਚੇ ਵੀ ਪਏ ਨੇਗੇ, ਉਧਰ ਕਰੀਮ ਸ਼ੇਡ 'ਚ ਪਏ ਨੇਗੇ, ਇੱਧਰ ਵਾਈਟ ਸ਼ੇਡ 'ਚ ਪਏ ਨੇ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
98552 53244।
ਠੀਕ ਹੈ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਮਲੇਰਕੋਟਲਾ ਜੀ।
ਮਲੇਰਕੋਟਲਾ ਜੀ, ਠੀਕ ਹੈ ਨਾ, ਤੇ ਨੀਅਰ ਲੁਧਿਆਣਾ ਆ।
ਹਾਂਜੀ ਹਾਂਜੀ।
ਬਾਈ ਜੀ ਦਾ ਨੀਚੇ ਵੀਡੀਓ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਬਾਈ ਜੀ।
ਓਕੇ।
ਬਾਕੀ ਕੋਈ ਜੀ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਆ, ਫੋਲੋਵਰ ਆਂਦਾ ਆ, ਤਾਂ ਉਹਦਾ ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਤੁਹਾਡਾ ਨਾਮ ਲੈ ਦੇ ਵੀ ਬਸ ਚੈਨਲ ਤੋਂ, ਵੀ ਚੈਨਲ ਤੋਂ ਦੇਖ ਕੇ ਆਏ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਓਕੇ ਭਾਜੀ, thank you ਜੀ।
ਓਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ।
ਆਈ ਗਏ ਅੱਜ dog show ਤੇ?
ਹਾਂਜੀ ਹਾਂਜੀ ਵੀਰੇ।
ਬਾਈ ਜੀ ਆਪਣੇ ਨਾ ਬਰਨਾਲੇ ਦੇ ਲਵੇ ਪਿੰਡ ਪੈ ਜਾਂਦਾ ਬਾਈ ਦੇ, ਇੱਕ ਸ਼ੇਰਪੁਰ ਤੋਂ ਨੇ, ਉਹ ਬਾਈ ਵੀ ਉਧਰ ਹੀ ਨੇ ਆਪਣੇ ਏਰੀਏ ਦੇ ਨੇ। ਤੇ ਬਾਈ ਜੀ ਨਾ ਬਹੁਤ ਵਧੀਆ ਵਧੀਆ ਬਰੀਡ ਦੇ ਬੱਚੇ ਲੈ ਕੇ ਆਏ ਸੀਗੇ। ਤੇ ਆਹ ਦੇਖੋ ਤੁਸੀਂ, ਗੋਲਡਨ ਰਿਟਰੀਵਰ ਹੈ ਭਾਜੀ, ਇਹ ਕਲਚਰ ਪਾਉਣ ਦੇ ਵਿੱਚ ਭਾਜੀ, ਕਲਚਰ ਦੇ ਵਿੱਚ ਬਾਈ ਜੀ, ਇੱਕ ਤਾਂ ਕਰੀਮ ਬੱਚਾ, ਇੱਕ ਰੈੱਡ ਬੱਚਾ, ਇਹ ਟੌਏ ਪਾਉਣ ਦੇ ਵਿੱਚ ਬੱਚਾ ਭਾਜੀ, ਘੁਮਾ ਕੇ ਦਿਖਾ ਦਿਓ।
ਕਲਚਰ ਵੀਰੇ, ਕਲਚਰ ਵੀਰੇ। ਇਹ ਟੌਏ ਪੌਮ ਵੀਰੇ। ਕਮਾਲ।
ਦੇਖੋ ਭਾਜੀ ਬੱਚਾ ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਬਾਕੀ ਮੈਂ ਨਾ ਬੱਚੇ ਪਏ ਸੀਗੇ, ਉਹਨਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਫਿਰ ਵੀ ਕੈਮਰਾ ਮਾਰ ਦਿੰਦਾ ਮੈਂ। ਬੱਚੇ ਪਏ ਨੇ ਇਹਨਾਂ ਦੇ ਨਾ ਆਲ ਟਾਈਮ। ਤੇ ਬਾਈ ਜੀ ਗੱਲ ਕਰਦੇ ਹਾਂ ਆਪਾਂ, ਬਾਈ ਜੀ ਗੋਲਡਨ ਰਿਟਰੀਵਰ ਦਾ ਕੀ ਪ੍ਰਾਈਸ ਆ ਭਾਜੀ?
ਇਹ 15,000 ਮੇਲ ਦਾ ਵੀਰੇ, 10,000 ਫੀਮੇਲ ਦਾ।
15,000 ਮੇਲ ਦਾ ਜੀ, 10,000 ਫੀਮੇਲ ਦਾ। ਬਾਈ ਜੀ ਆ ਕਲਚਰ ਪਾਉਣ ਦੇ ਵਿੱਚ?
ਕਲਚਰ ਦਾ ਵੀਰੇ 8-8000 ਰੁਪਏ ਮੇਲ ਦਾ, 6-6 ਫੀਮੇਲ ਦਾ।
ਠੀਕ ਹੈ ਬਾਈ ਜੀ। ਆਹ ਟੌਏ ਦੇ ਵਿੱਚ ਬੱਚਾ ਜੀ 20,000 ਰੁਪਇਆ ਮੇਲ ਦਾ, ਫੀਮੇਲ ਦਾ ਭਾਜੀ?
ਇਹਦਾ ਵੀਰੇ 20,000 ਰੁਪਏ ਮੇਲ। ਮੇਲ ਦਾ 20 ਵੀਰੇ, ਫੀਮੇਲ ਦਾ 18।
ਫੀਮੇਲ ਦਾ 18।
ਹਾਂਜੀ ਵੀਰੇ।
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਲ ਬਰੀਡ ਚ ਹੀ ਹੈ ਵੀਰੇ।
ਆਲ ਬਰੀਡ ਜੀ ਬਾਈ ਦਾ ਕੰਮ ਹੈ।
ਹਾਂਜੀ ਵੀਰੇ।
ਤੇ ਬਾਈ ਜੀ ਨੂੰ ਤੁਸੀਂ ਨਾ ਕੰਟੈਕਟ ਕਰ ਸਕਦੇ ਹੋ। ਬਾਈ ਜੀ ਲੋਕੇਸ਼ਨ ਕੀ ਪੈ ਜਾਂਦੀ ਆਪਣੀ?
ਹਾਂਜੀ ਵੀਰੇ। ਲੋਕੇਸ਼ਨ ਵੀਰੇ ਮਹਿਲ ਕਲਾਂ ਬਰਨਾਲਾ।
ਮਹਿਲ ਕਲਾ ਬਰਨਾਲਾ ਬਾਈ ਜੀ।
ਹਾਂਜੀ ਵੀਰੇ।
ਤੇ ਬਾਕੀ ਨਾ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਈ ਜੀ ਆਲ ਇੰਡੀਆ ਡਿਲੀਵਰੀ ਹੈਗੀ ਹੈ ਬਾਈ ਜੀ ਤੁਹਾਡੀ?
ਹਾਂਜੀ, ਆਲ ਇੰਡੀਆ ਵੀਰੇ ਡਿਲੀਵਰੀ।
ਆਲ ਇੰਡੀਆ ਡਿਲੀਵਰੀ ਹੈ, ਜਿਹੜੀ ਡਿਲੀਵਰੀ ਹੈਗੀ ਉਹ ਐਕਸਟਰਾ ਚਾਰਜਿੰਗ ਤੇ ਹੋਊਗੀ, ਠੀਕ ਹੈ ਨਾ।
ਹਾਂਜੀ ਵੀਰੇ। ਐਕਸਟਰਾ ਚਾਰਜ ਵੀਰੇ।
ਤੇ ਬਾਕੀ ਬਾਈ ਜੀ ਦਾ ਨਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ ਇੱਕ ਆਪਣਾ ਕੰਟੈਕਟ ਨੰਬਰ ਦੱਸ ਦਿਓ
808054324008।
ਬਾਈ ਜੀ। ਵਿੱਚ ਨੀਚੇ ਵੀਡੀਓ ਦੇ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ। ਬਾਈ ਦੀ ਲੋਕੇਸ਼ਨ ਪੈਂਦੀ ਹੈ ਮਹਿਲ ਕਲਾ ਨੀਅਰ ਬਰਨਾਲਾ। ਓਕੇ ਭਾਜੀ, Thank you.
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਮਣੀ ਬਾਈ, ਕੀ ਹਾਲ ਚਾਲ ਹੈ? ਆਈ ਗਏ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ।
ਵਧੀਆ, ਫਸਟ ਕਲਾਸ। ਦੇਖੋ ਨਾ ਬਾਈ ਜੀ, ਮੈਂ ਨਾ ਕਾਫੀ ਦੇਰ ਦੀ ਵੇਟ ਕਰ ਰਿਹਾ ਸੀ, ਮੈਂ ਕਿਹਾ ਦੋ ਨਾ ਇੱਕ ਕੁਆਲਿਟੀ ਦੇ ਬੱਚੇ ਦੇਖਣ ਮੈਨੂੰ। ਇਹ ਹਸਕੀ ਦੇ ਬੱਚੇ ਸੀਗੇ। ਬਾਈ ਜੀ ਕਿੰਨੇ ਮੇਲ ਨੇ ਤੇ ਕਿੰਨੀ ਫੀਮੇਲ ਨੇ?
ਚਾਰ ਫੀਮੇਲ ਨੇ, ਤਿੰਨ ਮੇਲ ਨੇ ਜੀ।
ਠੀਕ ਹੈ ਨਾ। ਇਹ ਚੌਂ ਚੌਂ ਦੇ ਬੱਚੇ ਆ ਭਾਈ ਜੀ, ਰੈੱਡ ਕਲਰ ਦੇ ਵਿੱਚ ਬਹੁਤ ਹੀ ਰੀਅਲ ਕਲਰ ਆਉਂਦਾ ਹੈ। ਇਹ ਬੱਚੇ ਤਾਂ ਕਰੀਮ ਦੇ ਵੀ ਪਏ ਸੀਗੇ, ਪਰ ਮੇਰੇ ਨਾਲ ਸਬਸਕ੍ਰਾਈਬਰ ਕਹਿ ਰਹੇ ਸੀਗੇ ਤੁਸੀਂ ਨਾ ਵੀ ਰੈੱਡ ਬੱਚੇ ਵੀ ਦਿਖਾਇਆ ਕਰੋ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹਾਂ ਕੇਸ ਦੇ ਵਿੱਚ ਬੱਚੇ ਪਏ ਨੇ ਦੋ ਹੋਰ ਜੀ। ਭਾਜੀ ਉਹ ਕੀ ਕੁਛ ਹੈ?
ਉਹ ਮੇਲ ਨਹੀਂ, ਮੇਲ।
ਮੇਲ, ਠੀਕ ਆ। ਆਹ ਭਾਜੀ ਪੇਅਰ ਹੈ, ਇਹ ਪੇਅਰ ਹੈ। ਤੇ ਮੈਂ ਨੀਚੇ ਕੈਮਰਾ ਮਾਰ ਕੇ ਦਿਖਾਈ ਦੇਵਾਂ ਤੁਹਾਨੂੰ ਜੀ ਵੀ ਨੀਚੇ ਬੱਚੇ ਪਏ ਨੇਗੇ, ਆਰਾਮ ਕਰ ਰਹੇ ਸੀ, ਮੈਂ ਕਿਹਾ ਕਾਹਨੂੰ ਡਿਸਟਰਬ ਕਰਨੇ ਨੇਗੇ, ਤੁਹਾਨੂੰ ਦਿਖਾਈ ਦਿੰਦੇ ਆ। ਬਾਕੀ ਆਪਾਂ ਗੱਲ ਕਰਦੇ ਆ ਬਾਈ ਜੀ ਨਾਲ। ਬਾਈ ਜੀ ਇਹਦਾ ਪ੍ਰਾਈਸ ਕੀ ਹੋਊਗਾ ਚੌਂ ਚੌਂ ਦਾ?
ਚੌ ਚੌ ਦਾ ਮੇਲ ਦਾ ਵੀਰੇ 13,000 ਰੁਪਿਆ, ਫੀਮੇਲ ਦਾ 11,000 ਰੁਪਿਆ।
ਠੀਕ ਹੈ ਜੀ, ਫੀਮੇਲ ਦਾ 11,000 ਰੁਪਇਆ।
ਹਾਂਜੀ ਹਾਂਜੀ
ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਵੀਰੇ, ਸਾਰੀਆਂ ਬਰੀਡਾਂ ਦੇ ਕੰਮ ਆ, ਜਿਹੜੀ ਵੀ ਚਾਹੀਦੀ ਹੁੰਦੀ ਆ ਬੰਦੇ ਨੂੰ ਉਹ ਆਪਾਂ ਦਿਲਵਾ ਦਾਂਗੇ।
ਠੀਕ ਹੈ। ਤੇ ਬਾਈ ਜੀ ਆਹ ਹਸਕੀ ਦੇ ਬੱਚਿਆਂ ਦਾ ਕੀ ਕੁਛ ਹੈ ਇਹਦੇ ਵਿੱਚ?
ਹਾਂਜੀ। ਹਸਕੀ ਦਾ ਮੇਲ ਦਾ ਵੀਰੇ, ਆ ਫੀਮੇਲ ਆ, ਇਹ ਮੇਲ ਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਬੱਚਾ ਘੁਮਾ ਕੇ ਦਿਖਾਓਗੇ?
ਆਹ ਲਓ ਜੀ।
ਕੁਆਲਿਟੀ ਦੇਖ ਲਓ ਬਾਈ ਜੀ, ਬੱਚਾ ਪੂਰਾ ਡਾਰਕ ਕਲਰ ਬਲੈਕ ਵਾਈਟ ਦੇ ਵਿੱਚ ਹੈ, ਬਲੂ ਆਈਜ਼ ਦੇ ਵਿੱਚ ਹੈ। ਮੈਂ ਤੁਹਾਨੂੰ ਅੱਖਾਂ ਤੇ ਵੀ ਥੋੜਾ ਕੈਮਰਾ ਮਾਰ ਕੇ ਦਿਖਾ ਦੇਵਾਂ, ਠੀਕ ਹੈ ਨਾ। ਸ਼ਾਰਟ ਮਜਲ ਦੇ ਵਿੱਚ ਬੱਚੇ ਨੇਗੇ। ਤੇ ਬਾਈ ਜੀ ਕੀ ਕੀ ਪ੍ਰਾਈਸ ਹੈ ਇਹਦਾ, ਕੀ ਕੀ ਏਜ ਹੈ?
ਮੇਲ ਦਾ ਵੀਰੇ 25,000 ਰੁਪਿਆ, ਫੀਮੇਲ ਦਾ 15,000 ਰੁਪਿਆ ਜੀ।
ਠੀਕ ਹੈ, ਫੀਮੇਲ ਦਾ 15,000।
ਹਾਂਜੀ ਹਾਂਜੀ।
ਤੇ ਬਾਈ ਜੀ ਕੀ ਏਜ ਹੈ ਬੱਚਿਆਂ ਦੀ?
ਇਹ ਇੱਕ ਮੰਥ ਆਈ ਹੈ ਜੀ ਇਹਨਾਂ।
ਇੱਕ ਮੰਥ।
ਹਾਂਜੀ ਹਾਂਜੀ।
ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ, ਆਲ ਇੰਡੀਆ ਡਿਲੀਵਰੀ ਆ।
ਤੇ ਬੱਚੇ ਬਾਈ ਜੀ ਚੌਂ ਚੌਂ ਵਾਲੇ ਵੀ ਘੁਮਾ ਕੇ ਦਿਖਾ ਦਿਓ।
ਤੇ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਆ ਬਾਈ ਜੀ ਦੀ, ਤੇ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ।
ਹਾਂਜੀ,
ਤੇ ਬਾਕੀ ਬਾਈ ਤੋਂ ਕੰਟੈਕਟ ਨੰਬਰ ਪੁੱਛਦੇ ਆ।
7888622784।
ਠੀਕ ਹੈ ਵੀਰੇ। ਤੇ ਲੋਕੇਸ਼ਨ ਕੀ ਪੈ ਜਾਂਦੀ ਆਪਣੀ ਵੀਰੇ?
ਮਲੇਰਕੋਟਲਾ ਵੀਰੇ।
ਮਲੇਰਕੋਟਲਾ, ਠੀਕ ਹੈ ਨਾ।
ਹਾਂਜੀ ਹਾਂਜੀ
ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦੀ ਲੋਕੇਸ਼ਨ ਮਲੇਰਕੋਟਲਾ ਪੈ ਜਾਂਦੀ ਹੈ, ਠੀਕ ਹੈ ਨਾ। ਤੇ ਬਾਈ ਜੀ ਦਾ ਆਲ ਇੰਡੀਆ ਡਿਲੀਵਰੀ ਹੈ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਕੀ ਬਾਈ ਜੀ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਆ, ਮਾਨ ਤਾਨ ਹੋ ਜਾਊਗਾ?
ਹਾਂਜੀ ਹਾਂਜੀ ਹਾਂ ਹਾਂ ਵੀਰੇ, ਮਾਨਤਾਨ ਜ਼ਰੂਰ ਕਰਾਂਗੇ ਵੀਰੇ।
ਠੀਕ ਹੈ ਵੀਰੇ, ਓਕੇ ਵੀਰੇ, thank you.
ਹਾਂਜੀ, ਠੀਕ ਹੈ, ਠੀਕ ਹੈ, welcome ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਜੀ।
ਆਈ ਗਏ dog show ਤੇ?
ਹਾਂਜੀ ਬਾਈ।
ਬਾਈ ਜੀ ਨਾ ਲੈ ਕੇ ਆਏ ਸੀਗੇ ਕਲਚਰ ਪੌਮ ਦਾ ਬੱਚਾ, ਟੋਏ ਪੌਮ ਦਾ ਬੱਚਾ, ਤੇ ਆਹ ਬਾਈ ਜੀ ਇਹ ਵੀ ਕਲਚਰ ਪੌਮ ਜੀ, ਕਲਚਰ ਪੌਮ ਦੇ ਵਿੱਚ ਬੱਚਾ।
ਇਹ ਟਵਾਏ ਪਾਓ, ਇਹ ਕਲਚਰ
ਇਹ ਸਿਰਜੂ ਦੇ ਬੱਚੇ ਨੇਗੇ ਤੇ ਬਾਕੀ ਬੱਚੇ ਨੀਚੇ ਪਏ ਨੇ। ਬਾਈ ਜੀ ਨਾਲ ਗੱਲ ਕਰਦੇ ਆ ਆਪਾਂ, ਬਾਈ ਜੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਤੇ ਕਿਹੜੀ ਕਿਹੜੀ ਦੀ ਆਲ ਜਗ੍ਹਾ ਡਿਲੀਵਰੀ ਹੈ। ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਜੀ?
ਆਹ ਬਰੀਡ ਕਰਦੇ ਜੀ, ਇਕੱਲਾ ਪਿੱਟ ਬਾਲ ਛੱਡ ਕੇ।
ਕੱਲਾ ਪੈਟਰੋਲ ਛੱਡ ਕੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਤੇ ਬਾਈ ਜੀ ਕੀ ਲੋਕੇਸ਼ਨ ਕੀ ਪੈ ਜਾਂਦੀ ਆਪਣੀ?
ਆਪਣੇ ਰਾਏਕੋਟ ਏਰੀਆ ਪੈ ਜੀ।
ਰਾਏਕੋਟ ਏਰੀਆ। ਬਾਈ ਜੀ ਮੈਨੂੰ ਇਹ ਦੱਸ ਦਿਓ ਇਹ ਕੀ ਕੁਛ ਹੈ ਤੇ ਕੀ ਕੀ ਪ੍ਰਾਈਸ ਹੈ ਇਹਦਾ,
ਇਹ ਟਵਾਏ ਪਾਉ ਦਾ ਮੇਲ ਆ ਜੀ, ਇਹਦਾ 15,000 ਰੁਪਇਆ ਮੇਲ।
ਘੁਮਾ ਕੇ ਦਿਖਾ ਦਿਓ ਵੀਰੇ। 15,000 ਰੁਪਏ ਮੇਲ ਜੀ। ਤੇ ਬਾਈ ਜੀ ਆਹ ਪਮੇਰੀਅਨ ਕਲਚਰ ਦੇ ਵਿੱਚ ਬੱਚਾ ਜੀ, ਬੱਚਾ ਥੋੜਾ ਥੋੜਾ ਠੀਕ ਹੈ।
ਇਹ ਕਲਚਰ ਚ ਆ ਜੀ, ਇਹਦਾ 6000 ਰੁਪਇਆ ਜੀ।
ਤੇ ਉਹ ਬੱਚਾ ਭਾਜੀ ਆ ਘੁਮਾ ਕੇ ਦਿਖਾਈਓ ਬਾਈ ਜੀ, ਕਰੀਮ ਦੇ ਵਿੱਚ
ਹਾਂਜੀ, 8000 ਆ, 8000।
8000 ਰੁਪਏ ਬਾਈ ਜੀ ਸਿਰਜੂ ਦਾ।
ਆਹ
ਸਿੜਜੂ ਫੀਮੇਲ 10,000 ਤੇ ਮੇਲ 13,000।
ਠੀਕ ਹੈ। ਇਹ ਭਾਜੀ ਮੇਲ ਹੈ, ਉਹ ਮੇਲ ਹੈ,
ਪਵੇਰੀਆ
ਮੇਲ ਵੀ
ਫੀਮੇਲ ਵੀ ਹੈ ਜੀ, ਠੀਕ ਹੈ ਨਾ।
ਮੇਲ ਹੀ ਸਾਰੇ, ਆਹ ਪਵੇਰੀਆ ਮੇਲ ਆ ਜੀ।
ਤੇ ਬਾਈ ਜੀ ਦਾ ਆਲ ਬਰੀਡ ਆ ਪਮੇਰੀਅਨ ਹੈ, ਬਾਈ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦੀ ਲੋਕੇਸ਼ਨ ਹੈ ਰਾਏਕੋਟ, ਠੀਕ ਹੈ। ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
98553 27709, ਇੱਕ ਨੰਬਰ।
ਠੀਕ ਹੈ ਵੀਰੇ। ਬਾਕੀ ਆਪਣਾ ਨੰਬਰ ਵੀਰੇ?
88724 01302।
ਠੀਕ ਹੈ ਵੀਰੇ। ਬਾਈ ਜੀ ਦਾ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦੇ ਰਹਿਣਗੇ ਤੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ। ਬਾਈ ਦੀ ਲੋਕੇਸ਼ਨ ਰਾਏਕੋਟ ਹੀ ਪੈ ਜਾਂਦੀ ਨਾ ਬਾਈ ਜੀ?
ਹਾਂਜੀ ਹਾਂਜੀ,
ਠੀਕ ਹੈ ਨਾ। ਓਕੇ ਬਾਈ ਜੀ, ਓਕੇ ਵੀਰੇ।
ਠੀਕ ਆ, ਓਕੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਵੀਰੇ, ਠੀਕ ਠਾਕ।
ਆਈ ਕੇ dog show ਤੇ?
ਹਾਂਜੀ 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 ਵੀਰੇ।
ਦੇਖੋ ਬਾਈ ਜੀ, Kotkapura Dog Show ਤੇ ਨਾ ਮੈਂ ਬੱਚਿਆਂ ਦੀ ਕੁਆਲਿਟੀ ਵਿੱਚ ਗੱਲ ਕਰਾਂ ਬਾਈ ਜੀ ਦੇ ਨਾਲ ਨਾ, ਜਰਮਨ ਸ਼ੈਫਰਡ ਦੇ ਬਾਈ ਜੀ ਕਿਹੜੇ ਕੋਟ ਦੇ ਵਿੱਚ ਬੱਚੇ ਨੇਗੇ?
ਇਹ ਡਬਲ ਕੋਟ ਆ ਬਾਈ ਜੀ।
ਡਬਲ ਕੋਟ ਦੇ ਵਿੱਚ ਬੱਚੇ ਨੇ ਭਾਜੀ, ਘੁਮਾ ਕੇ ਦਿਖਾ ਦਈਏ ਬੱਚਾ।
ਹਾਂਜੀ।
ਦੇਖੋ ਬਾਈ ਜੀ, ਕੁਆਲਿਟੀ ਨਾ ਮੂੰਹੋਂ ਬੋਲਦੀ ਹੁੰਦੀ ਹੈ, ਤਾਂ ਬੱਚਾ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕੋਗੇ ਵੀ ਬੱਚਾ ਆਪਣੇ ਮੂੰਹੋਂ ਬੋਲ ਰਿਹਾ ਵੀ ਡਬਲ ਕੋਟ ਦੇ ਵਿੱਚ ਬੱਚਾ ਆ। ਤੇ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਕੋਲੇ ਵੀਰੇ ਆਲ ਬਰੀਡ ਹੀ ਆਪਣੇ ਕੋਲ ਸਾਰੇ, ਓਪਨ ਸਟੱਡ ਸਾਰੇ ਹੀ ਹੁੰਦੇ ਆ ਬਾਈ ਜੀ ਆਪਣੇ ਕੋਲੇ।
ਆਲ ਬਰੀਡ ਹੀ ਹੈ ਜੀ। ਠੀਕ ਹੈ,
ਹਸਕੀ ਦੇ, ਲੈਬਰੇ ਦੇ, ਚੌਂ ਚੌਂ ਦੇ, ਸੈਟਜੂ ਦੇ, ਗੋਲਡਨ ਰਿਟਰੀਵਰ ਦੇ, ਸਾਰੀਆਂ ਬਰੀਡਾਂ ਦੇ ਆਪਣੇ ਕੋਲੇ।
ਠੀਕ ਹੈ ਬਾਈ ਜੀ,
ਆਪਣਾ ਫਾਰਮ ਹੀ ਹੈ ਜਲਾਲ।
ਠੀਕ ਹੈ ਵੀਰੇ।
ਹਾਂ, ਤੇ
ਸੁਪੇ ਬਾਈ ਜੀ, ਇਹ ਕਿੱਥੇ ਕਿਹੜੀ ਲੋਕੇਸ਼ਨ ਪੈ ਜਾਂਦੀ ਹੈ?
ਆਪਣਾ ਜਲਾਲ ਪਿੰਡ ਆ ਬਾਈ ਜੀ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਭਗਤਾ ਭਾਈ ਕੋਲ।
ਬਠਿੰਡਾ ਜ਼ਿਲ੍ਹਾ ਦੇ ਭਗਤੇ ਭਾਈ ਕਲਬ। ਠੀਕ ਹੈ।
ਹਾਂਜੀ ਹਾਂਜੀ।
ਮੈਂ ਨੀਚੇ ਕੈਮਰੇ ਕੇਸ ਤੇ ਵੀ ਮਾਰ ਦਵਾਂ, ਬੱਚੇ ਪਏ ਨੇ ਜਰਮਨ ਦੇ ਤੇ ਸਿਰਜੂ ਦੇ। ਦੇਖੋ ਤੁਸੀਂ ਦੇਖ ਹੀ ਸਕਦੇ ਹੋ ਬੱਚੇ, ਆਹ ਵੀ ਸਿਰਜੂ ਦੇ ਬੱਚੇ ਨੇਗੇ।
ਸਰ ਜੀ ਅਡਲਟ ਵੀ ਸੇਲ ਆ, 12,000 ਰੁਪਏ ਦੀ ਹੈ ਲਾਸਟ।
ਠੀਕ ਹੈ, ਠੀਕ ਹੈ ਭਾਜੀ, 8 ਮਹੀਨੇ ਦੀ ਫੀਮੇਲ ਹੈ, ਇਹ ਵੀ ਸੇਲ ਹੈ।
8 ਮਹੀਨਿਆਂ ਦੀ ਆ ਇਹ। ਹਾਂਜੀ, ਆਹ ਗੋਲਡਨ ਰਿਟਰੀਵਰ ਬੈਠੀ ਹੈਗੀ, 12 ਕੁ ਮਹੀਨਿਆਂ ਦੀ ਫੀਮੇਲ ਆ, 6000 ਰੁਪਿਆ ਪ੍ਰਾਈਜ਼ ਆ।
ਠੀਕ ਹੈ ਭਾਜੀ, ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ, ਆਹ ਜਰਮਨ ਦੇ ਬੱਚੇ ਦਾ ਪ੍ਰਾਈਸ ਕੀ ਹੋਊਗਾ ਜੀ ਡਬਲ ਕੋਟ ਦਾ?
ਇਹ ਬਾਈ ਜੀ 13,000 ਦਾ ਮੇਲ ਆ, 9000 ਦੀ ਫੀਮੇਲ ਆ।
13,000 ਦਾ ਮੇਲ ਤੇ 9000 ਫੀਮੇਲ।
ਫੀਮੇਲ।
ਤੇ ਬਾਈ ਸਿਰਜੂ ਦੇ ਬੱਚੇ ਦਾ?
ਸਰਜੂ ਬਾਈ ਜੀ ਮੇਲ ਫੀਮੇਲ 8 8500 ਰੁਪਏ ਦਾ ਬੱਚਾ ਹੈਗਾ, ਭਾਵੇਂ ਮੇਲ ਲੈ ਲਓ ਭਾਵੇਂ ਫੀਮੇਲ ਲੈ ਲਓ।
ਠੀਕ ਹੈ ਭਾਜੀ। ਤੇ ਬਾਈ ਜੀ, ਆਪਣੀ ਜਿਹੜੀ ਸਟੱਡ ਸਰਵਿਸ ਹੈ, ਮੈਂ ਪਿੱਛੇ ਕੈਮਰਾ ਮਾਰਿਆ ਹੀ ਹੈ, ਜਿਵੇਂ ਲੈਬਰੇ ਹੋ ਗਿਆ, ਚਾਚੋ ਹੋ ਗਿਆ, ਹਸਕੀ ਹੋ ਗਿਆ, ਕਲਚਰ।
ਹਾਂਜੀ ਹਾਂਜੀ ਹਾਂਜੀ। ਆਹ ਸਟੱਡ ਜਿਹੜੇ ਹੈਗੇ ਆ ਫੋਟੋਆਂ ਤੇ ਲੱਗੇ ਵੇ ਆ, ਉਹ ਨਹੀਂ ਲੱਗੇ ਵੇ, ਆਪਣੇ ਘਰ ਆ ਬਾਈ ਸਾਰੇ ਸਟੱਡ।
ਠੀਕ ਹੈ, ਘਰ ਹੈ। ਠੀਕ ਹੈ ਵੀਰੇ, ਇਹਦਾ ਸਟੱਡ ਸਰਵਿਸ ਹੈ ਜਿਹੜੀ ਤੁਹਾਡੀ ਕੈਸ਼ ਹੈ ਜਾਂ Puppy ਤੇ ਹੈ?
ਕੈਸ਼ ਤੇ ਆ ਬਾਈ ਜੀ।
Puppy ਡੀਲ ਹੈ, ਕੈਸ਼ ਹੈ?
ਨਹੀਂ ਨਹੀਂ, ਕੈਸ਼ ਤੇ ਆ ਬਾਈ ਸਾਰੀ ਸਾਡੀ ਯਾਰ।
ਕੈਸ਼ ਤੇ ਓਨਲੀ। ਤੇ ਬਾਈ ਜੀ, ਆਪਣਾ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ ਹਾਂ, ਡਿਲੀਵਰੀ ਆਲ ਓਵਰ ਵੀ ਆ।
ਬਾਈ ਜੀ ਦੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਤਾਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦੀ ਲੋਕੇਸ਼ਨ ਦੱਸਤੀ ਹੈ ਮੈਂ ਵੀਡੀਓ ਦੇ ਵਿੱਚ। ਬਾਈ ਜੀ, ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਬਾਈ 9464462525।
ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਦੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ? ਬਾਕੀ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਜੀ, thank you.
Okay by, thank you.
ਠੀਕ ਹੈ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ, ਆ ਗਏ ਵੀਰ ਜੀ।
ਦੇਖੋ ਬਾਈ ਜੀ, ਅਲੱਗ-ਅਲੱਗ ਬਰੀਡ ਦੇ ਵਿੱਚ ਮੇਰਾ ਇਹ ਹੁੰਦਾ ਵੀ ਅਲੱਗ-ਅਲੱਗ ਬਰੀਡਾਂ ਦੇ ਵਿੱਚ ਨਾ ਵੀਡੀਓ ਦਿਖਾਈ ਜਾਵੇ। ਦੇਖੋ ਬਾਈ ਜੀ, ਲਵੇ ਨਾ ਫਰੈਂਚ ਦੇ ਬੱਚੇ ਸੀਗੇ। ਬਾਈ ਜੀ, ਘੁਮਾ ਕੇ ਦਿਖਾਈਓ ਬੱਚਾ। ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚਾ ਆ, ਪੂਰਾ ਅੰਡਰ ਨੌਲੇਜ ਬੱਚਾ ਆ। ਬਾਈ ਜੀ, ਕੀ ਏਜ ਹੈ ਜੀ, ਕੀ ਪ੍ਰਾਈਸ ਹੈ?
ਇਹ 45 ਦਿਨ ਦਾ ਜੀ।
45 ਦਿਨ ਦਾ। ਕੀ ਪ੍ਰਾਈਸ ਹੈ ਭਾਜੀ?
ਹਾਂਜੀ ਹਾਂਜੀ, ਇਹਦਾ 10,000 ਰੁਪਈਆ।
10,000 ਰੁਪਇਆ।
ਹਾਂਜੀ, ਇਹ ਫੀਮੇਲ ਆ।
ਮੇਲ ਦਾ ਭਾਜੀ, ਫੀਮੇਲ ਦਾ?
ਹਾਂਜੀ, ਮੇਲ ਇਹ ਚ ਮੇਲ ਹੈ ਨਹੀਂ ਗਾ ਜੀ, ਫੀਮੇਲ ਹੀ ਆ।
ਮੇਲ ਦਾ ਭਾਜੀ ਕੱਢ ਕੇ ਦਿਖਾਓਗੇ ਬੱਚੇ? ਬੱਚੇ ਦਾ ਥੋੜਾ ਮੇਲ ਫੀਮੇਲ ਹੀ ਨੇ ਸਾਰੀਆਂ।
ਹਾਂਜੀ ਹਾਂਜੀ
ਭਾਜੀ, ਦਿਖਾ ਦਿਓ ਬੱਚੇ ਕੱਢ ਕੇ ਇੱਕ ਵਾਰ, ਕੈਮਰਾ ਬਣਾ ਦਈਏ ਆਪਾਂ। ਬਲੈਕ ਦੇ ਵਿੱਚ, ਪੂਰੀ ਜੈਡ ਬਲੈਕ ਦੇ ਵਿੱਚ ਫੀਮੇਲ ਆ, ਦੇਖੋ। ਠੀਕ ਹੈ। ਤੇ ਉਹ ਬੱਚਾ ਵੀ ਬਲੈਕ ਦੇ ਵਿੱਚ ਹੀ ਹੈ ਭਾਜੀ?
ਹਾਂਜੀ, ਇਹ ਵੀ ਉਹਦੇ ਚ ਹੀ ਆ ਜਾਂਦਾ ਜੀ।
ਬਲੈਕ ਦੇ ਵਿੱਚ ਬੱਚਾ ਉਹ ਵੀ ਭਾਜੀ।
ਇਹ ਕਾਫੀ ਚ ਆ ਜਾਂਦਾ ਥੋੜਾ ਜਿਹਾ।
ਇਹ ਕਾਫੀ ਰੈੱਡ ਸ਼ੇਡ ਦੇ ਵਿੱਚ ਥੋੜਾ ਜਿਹਾ ਆ ਜਾਂਦਾ, ਦੇਖ ਹੀ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਫਰੈਂਚ ਬੁਲਡੌਗ ਆ ਬਾਈ, ਤੇ ਹਸਕੀ ਆ, ਚੌਂ ਚੌਂ ਆ, ਸ਼ੈਡਜੂ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ, 4-5 ਦੇ ਵਿੱਚ।
ਇਹ ਚਾਰ ਪੰਜ ਬਰੀਡਾਂ ਦੇ ਵਿੱਚ ਕੰਮ ਹੈਗਾ। ਹਰ ਟਾਈਮ ਬੱਚੇ ਹੁੰਦੇ ਆਪਣੇ ਕੋਲ?
ਹਾਂਜੀ ਹਾਂਜੀ।
ਬਾਈ ਜੀ ਨੇ ਹਰ ਟਾਈਮ ਬੱਚੇ ਮਿਲ ਜਾਂਦੇ ਨੇਗੇ। ਤੇ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣਾ ਪਿੰਡ ਛੋਟੀ ਪੰਜਗਰਾਈਂ ਆ, ਪੰਜਗਰਾਈਂ ਖੁਰਦ।
ਪੰਜ, ਠੀਕ ਹੈ ਨਾ?
ਹਾਂਜੀ
ਤੇ ਆਲ ਇੰਡੀਆ ਡਿਲੀਵਰੀ ਹੈਗੀ ਹੈ ਬਾਈ ਜੀ ਆਪਣੀ?
ਹਾਂਜੀ ਹਾਂਜੀ।
ਤੇ ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਹੈ। ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ।
78884 04410।
ਠੀਕ ਹੈ ਜੀ, ਠੀਕ ਹੈ। ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ।
ਹਾਂਜੀ, ਇੱਕ ਨੰਬਰ ਹੋਰ ਆ ਸਾਡਾ, ਇੱਕ 99884 90200।
ਠੀਕ ਹੈ ਬਾਈ ਜੀ।
ਹਾਂਜੀ,
ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਦੋਨੇ ਨੰਬਰ ਚੱਲਦੇ ਰਹਿਣਗੇ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦਾ ਹਸਕੀ, ਚੌਂਚੋ, ਫਰੈਂਚ ਤੇ ਸਿੱਜੂ ਦੇ ਵਿੱਚ ਕੰਮ ਹੈ ਬਾਈ ਜੀ ਦਾ, ਠੀਕ ਹੈ ਨਾ ਬਾਈ ਜੀ? ਓਕੇ ਬਾਈ ਜੀ, thank you.
ਓਕੇ ਵੀਰ ਜੀ, okay, Thank you Bhai.
ਠੀਕ ਹੈ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਆਈ ਗਏ ਬਾਈ ਜੀ?
ਹਾਂਜੀ ਹਾਂਜੀ।
ਦੇਖੋ, dog show ਦੇ ਵਿੱਚ ਬਾਈ ਜੀ ਨਾ ਕਾਫੀ ਜਗ੍ਹਾ ਤੇ ਮਿਲਦਾ ਬਾਈ ਜੀ। ਬਾਕੀ ਬਾਈ ਜੀ, ਆਹ ਬਾਈ ਜੀ ਗੱਲ ਕਰੀਏ ਆਪਾਂ, ਕੀ ਸਟਾਰਟ ਹੈ ਬਾਈ ਜੀ?
ਇਹ ਸਟੱਡ ਆ ਵੀਰੇ, 2 ਸਾਲ ਦਾ ਵੀਰੇ, ਮੀਟਿੰਗਾਂ ਕਰਦਾ, ਰਿਜ਼ਲਟ ਪ੍ਰੂਫ ਆ ਵੀਰੇ, 5 ਬੱਚਿਆਂ ਦਾ ਰਿਜ਼ਲਟ ਆ, ਸੇਲ ਆ ਵੀਰੇ।
ਠੀਕ ਹੈ, ਠੀਕ ਹੈ ਵੀਰੇ, ਸੇਲ ਹੈ।
ਹਾਂਜੀ।
ਮੈਂ ਤੁਹਾਨੂੰ ਦਿਖਾਈ ਦੇਵਾਂ ਵੀਡੀਓ।
ਉਧਰ ਚੱਲ।
ਭਾਜੀ, ਕੀ ਡਿਮਾਂਡ ਹੋਗੀ ਇਹਦੀ?
ਡਿਮਾਂਡ 20,000 ਰੁਪਇਆ ਮੰਗਦੇ ਵੀਰੇ, ਮੌਕੇ ਤੇ ਮਾਨਤਾਨ ਹੋ ਜੂ ਜਿਹੜਾ ਆਪਣੇ ਚੈਨਲ ਵੱਲੋਂ ਆਊਗਾ।
ਠੀਕ ਹੈ ਵੀਰੇ। ਤੇ ਬਾਕੀ ਬਾਈ ਜੀ ਆ ਬਾਈ ਜੀ ਕਲਚਰ ਦੇ ਬੱਚੇ ਹੈ, ਇਹ ਟੌਏ ਦੇ ਵਿੱਚ ਬੱਚਾ ਹੈ ਜਾਂ ਕਲਚਰ ਦੇ ਵਿੱਚ ਭਾਜੀ?
ਹੁਣ ਮੜਾ ਕਮਾ। ਇਹ ਜੀ 3.5 ਮਹੀਨੇ ਦਾ ਜੀ, ਕਲਚਰ ਟਵਾਏ ਦਾ ਜੀ।
ਕਲਚਰ ਟੌਏ ਦੇ ਵਿੱਚ।
ਮਾਂ ਕਲਚਰ ਸੀਗੀ, ਪਿਓਰ ਟਵਾਏ ਆ ਜੀ।
ਠੀਕ ਹੈ ਭਾਜੀ।
ਹਾਂਜੀ, ਇਹ ਮੇਲ ਹੈ ਜੀ, 3.5 ਮਹੀਨੇ ਦਾ ਜੀ।
ਕੀ ਕੀ ਮੇਲ ਹੈ, ਫੀਮੇਲ ਹੈ ਭਾਜੀ? ਕੀ ਪ੍ਰਾਈਸ ਵੀ ਤੇ?
ਇਹਦਾ 14,000 ਰੁਪਇਆ ਰੇਟ ਆ ਜੀ।
ਠੀਕ ਹੈ। ਇਹ ਰੈੱਡ ਦੇ ਵਿੱਚ ਹੀ ਬਣੂਗਾ ਨਾ, ਜਿਵੇਂ ਉਹ ਸ਼ੇਡ ਆ?
ਹਾਂਜੀ, ਨਹੀਂ, ਇਹ ਰੈੱਡ ਬਣੂਗਾ ਵੀਰੇ ਇਹਦਾ ਫਿਰ ਉਹ ਘਰੇ ਆ, ਉਹ ਜਿਹੜਾ ਦੂਜਾ ਸਟੱਡ ਵਿਖਾਉਂਦੇ ਨੇ।
ਠੀਕ ਹੈ, ਠੀਕ ਹੈ। ਤੇ ਬਾਕੀ ਆ ਬੱਚਾ ਭਾਜੀ ਬਲੈਕ ਜੀ, ਕਲਚਰ ਹੈ।
ਹਾਂਜੀ, ਇਹ ਕਲਚਰ ਹੈ ਜੀ। ਹਾਂਜੀ,
ਇਹਦਾ ਕੀ ਪ੍ਰਾਈਸ ਹੈ, ਕੀ ਏਜ ਹੈ ਭਾਜੀ?
ਇਹ ਵੀਰੇ 2.5 ਮਹੀਨੇ ਦਾ ਜੀ।
ਠੀਕ ਹੈ ਭਾਜੀ। ਉਹ ਬਾਈ ਜੀ ਉਹ ਵੀ ਬੱਚੇ ਕਲਚਰ ਆ ਤਾਂ ਮਿਕਸ ਨੇ?
ਇੱਕ ਮਿੰਟ ਦੱਸਦਾ ਵੀਰੇ। ਇਹ 2.5 ਮਹੀਨੇ ਦਾ ਬੱਚਾ ਵੀਰੇ, 7000 ਰੁਪਏ ਦਾ ਜੀ।
ਹਾਂਜੀ ਹਾਂਜੀ, ਠੀਕ ਹੈ। ਤੇ ਉਹ ਕਲਚਰ ਦੇ ਵਿੱਚ ਮਿਕਸ ਹੈ ਬੱਚੇ?
ਹਾਂਜੀ, ਆ ਫੜੀ। ਇਹ ਕਲਚਰ ਪਵੇਰੀਅਨ ਦੀਆਂ ਮੈਕਸ ਫੀਮੇਲਾਂ ਜੀ।
ਠੀਕ ਹੈ। ਕੀ ਪ੍ਰਾਈਸ ਜੀ?
ਇਹ 45 4500 ਦੀਆਂ ਫੀਮੇਲਾਂ ਦੇ ਦਾਂਗੇ ਜੀ, ਪੂਰੀਆਂ ਟੌਪ ਕੁਆਲਿਟੀ ਆ।
ਠੀਕ ਹੈ ਵੀਰੇ। ਬਾਕੀ ਮੈਂ ਕੈਮਰੇ ਤੇ ਮਾਰੀ ਦੇਵਾਂ ਮੈਂ ਪਿਛਲੇ ਤੇ ਕੈਮਰਾ।
ਫੜੀ।
ਬਾਈ ਜੀ ਦੇ ਨਾਲ ਆਲ ਓਵਰ ਇੰਡੀਆ ਡਿਲੀਵਰੀ ਹੈ। ਤੇ ਬਾਈ ਜੀ ਆ ਬੱਚੇ ਤੁਸੀਂ ਦੇਖ ਹੀ ਸਕਦੇ ਹੋ। ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
98720 08828, ਪਿੰਡ ਹਸਨਪੱਟੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ, ਠੀਕ ਹੈ। ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ ਹਾਂਜੀ, ਤੇ ਇੱਕ
ਠੀਕ ਹੈ ਨਾ? ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ।
ਆ ਵੀ ਪੇਅਰ ਸੇਲ ਆ ਵੀਰੇ, 8-8 ਮਹੀਨੇ ਦੇ ਆ ਜੀ।
ਆ ਵੀ ਪੇਅਰ ਬੱਚਾ ਹੈ ਬਾਈ ਜੀ, ਪੇਅਰ ਹੈ 8-8 ਮਹੀਨੇ ਦੇ, ਇਹ ਵੀ ਸੇਲ ਹੈ ਭਾਜੀ।
ਇੱਕ ਮਿੰਟ ਕੱਢ ਕੇ ਵਿਖਾਉਣਾ ਵੀਰੇ ਇਹਨਾਂ ਨੂੰ।
ਹਾਂਜੀ, ਇਹ ਪੇਅਰ 8-8 ਮਹੀਨੇ ਦਾ, ਠੀਕ ਹੈ ਨਾ? ਤੇ ਕੀ ਡਿਮਾਂਡ ਹੈ ਭਾਜੀ ਇਹਦੀ?
ਇਹ ਫੀਮੇਲ ਆ ਵੀਰੇ, ਇਹ ਮੇਲ ਆ ਵੀਰੇ।
ਹਾਂਜੀ, ਠੀਕ ਹੈ,
ਇਹਦੀ 15,000 ਰੁਪਈਆ ਮੇਲ ਦੀ ਡਿਮਾਂਡ, ਫੀਮੇਲ ਦੀ 12,000 ਆ।
ਠੀਕ ਹੈ,
ਜੇ ਦੋਨੇ ਇਕੱਠੇ ਲਈ ਆਊਗਾ 25,000 ਦੇ ਦੇ ਦਾਂਗੇ।
ਠੀਕ ਹੈ ਵੀਰੇ, ਠੀਕ ਹੈ। ਬਾਈ ਜੀ ਨੂੰ ਨਾ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ,
8-8 ਮਹੀਨੇ ਦੇ ਆ, ਪੂਰੇ ਹੈਵੀ ਆ ਜੀ।
ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਬਾਈ ਜੀ। ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ ਇੰਡੀਆ?
ਹਾਂਜੀ ਹਾਂਜੀ, ਤੇ ਉਹ ਕਬੂਤਰ ਵੀ ਵਿਖਾ ਦਿਓ ਜੀ।
ਠੀਕ ਹੈ ਨਾ? ਤੇ ਬਾਈ ਜੀ ਕਬੂਤਰ ਵੀ ਨੇ ਬਾਈ ਜੀ ਤੇ। ਬਾਈ ਜੀ ਇਹ ਨਕਾਬਪੋਸ਼, ਨਕਾਬਪੋਸ਼ ਹੈ ਇਹ?
ਹਾਂ ਹਾਂ, ਕੁੱਤੀ ਬੜੀ। ਹਾਂ ਹਾਂਜੀ, ਦੋ ਨਕਾਬ ਆ ਜੀ, ਦੋ ਜੇਕੋਬੀਨਾ ਵਿੱਚ ਜੀ।
ਠੀਕ ਹੈ ਜੀ। ਦੋ ਨਕਾਬਪੋਸ਼ ਨੇ, ਦੋ ਜੈਕਬੀਨ ਹੈ।
ਹਾਂਜੀ, ਆਹ ਜੈਕੋਬੀਨ ਦਾ ਪੇਅਰ ਹੈ ਜੀ,
ਆ ਜੈਕੋਬੀਨ ਦਾ ਪੇਅਰ ਹੈ। ਭਾਜੀ ਕੀ ਪ੍ਰਾਈਸ ਹੁੰਦਾ ਇਹਦਾ?
ਇਹਦਾ 3500 ਰੁਪਈਆ ਜੀ।
ਠੀਕ ਹੈ।
ਇਹ ਨਕਾਬਾਂ ਦਾ ਜੀ 2500 ਰੁਪਈਆ।
ਨਕਾਬਾਂ ਦਾ 2500। ਠੀਕ ਹੈ ਨਾ?
ਹਾਂਜੀ, ਆ ਫੀਮੇਲ ਵੀ ਹੈ ਵੀਰੇ ਇੱਕ ਸੇਲ।
ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਕੋਲ ਕਾਫੀ ਸਟਾਕ ਹੈ ਸੇਲ ਕਰਨ ਵਾਸਤੇ, ਠੀਕ ਹੈ ਨਾ? ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਫਰੀਦਕੋਟ ਹਸਲ ਪੱਟੀ, ਠੀਕ ਹੈ। ਬਾਈ ਦਾ ਕੰਟੈਕਟ ਨੰਬਰ ਨੀਚੇ ਚੱਲਦਾ ਰਹੂਗਾ। ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਜੀ। ਓਕੇ ਭਾਜੀ, thank you.
ਓਕੇ ਭਾਜੀ, thank you.